ਘਨ ਹਰ ਬੂੰਦ ਬਸੌਰੁ ਮਾਵਲ ਕੁਸਮ ਬਸੰਤ ਗਲੰਤ ਨ ਆਵੇ ਰਵਸਸ ਕਿਰਣ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤ ਗੁਰ ਕੇ ਕਉ ਜਨੁ ਭਲ ਉਨੇ ਜੋ ਗਾਵੇ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੁਹਿ ਬਣ ਆਵੇ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਐਸੀ ਬ੍ਰਿਧ ਮੂਰਤੀ ਹਨ ਜਿਨ੍ਹਾਂ ਦੇ ਜੀਵਨ ਦੀ ਛਾਪ ਜਗਤ ਨੂੰ ਇਹ ਉਪਦੇਸ਼ ਦਿੰਦੀ ਏ ਉਮਰ ਦੇ ਕਿਸੇ ਵੀ ਹਿੱਸੇ ਵਿੱਚ ਮਨੁੱਖ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਚਾਹੇ ਸਰੀਰ ਬੁੱਢਾ ਵੀ ਹੋ ਗਿਆ ਹੈ ਬਿਰਧ ਵੀ ਹੋ ਗਿਆ ਹੈ ਪਰ ਮਨੁੱਖ ਦੇ ਅੰਦਰ ਅਗਰ ਉਤਸ਼ਾਹ ਹੈ ਉਮੰਗ ਹੈ ਆਸਾ ਹੈ ਤਾਂ ਬਹੁਤ ਵੱਡੇ ਵੱਡੇ ਕੰਮ ਉਸ ਅਵਸਥਾ ਦੇ ਵਿੱਚ ਵੀ ਹੋ ਸਕਦੇ ਨੇ ਜਦ ਕਿ ਅਕਸਰ ਬੁਢੇ ਪਿਛਲੋ ਕੀ ਨਿਰਾਸ਼ਾ ਦੇ ਖੜਦੇ ਚ ਜਾ ਕੇ ਰਹਦੇ ਨੇ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਮਾਤਾ ਲక్ష్ਮੀ ਜੀ ਦੀ ਕੁੱਖੋਂ ਪਿਤਾ ਤੇਜਭਾਨ ਦੇ ਘਰ ਵਿੱਚ ਹੋਇਆ ਆਪ ਜੀ ਦਾ ਜਨਮ ਵਿਸਾਖ ਸੁਦੀ 14 1526 ਵਿੱਚ ਹੋਇਆ ਆਪ ਜੀ ਦੀ ਸੰਤਾਨ ਮੋਹਰੀ ਜੀ मोहन जी ਤੇ ਦੋ ਪੁੱਤਰੀਆਂ ਦਾਨੀ ਜੀ ਭਾਨੀ ਜੀ ਇਹ ਆਪ ਜੀ ਦਾ ਗ੍ਰਸਤੀ ਜੀਵਨ ਸੀ ਬੱਚਿਆਂ ਦੇ ਵਿੱਚ ਪਰਿਵਾਰ ਦੇ ਵਿੱਚ ਘਰ ਗ੍ਰਸਤੀ ਵਿੱਚ ਆਪ ਜੀਵਨ ਇਸ ਢੰਗ ਦਾ ਵਰਤਿਤ ਕਰ ਰਹੇ ਸਨ ਜੈਸੇ ਕਿ ਪਾਣੀ ਵਿੱਚ ਰਹਿਦਾ ਹੋਇਆ ਕਮਲ ਲੇਕਿਨ ਫਿਰ ਵੀ ਇਕ ਧੂ ਅੰਦਰ ਬਣੀ ਰਹਿੰਦੀ ਸੀ ਕਿ ਪਰਮ ਆਨੰਦ ਉਹ ਜ ਸਮਾਧੀ ਹੈ ਉਹ ਨਸੀਬ ਹੋਵੇ ਕਹਿੰਦੇ ਨੇ ਆਪਨੇ ਇਸੇ ਇੱਛਾ ਨੂੰ ਮੁਖ ਰੱਖ ਕੇ ਥਾਂ-ਥਾਂ ਤੇ ਤੀਰਥਾਂ ਦਾ ਵੀ ਰਟਨ ਕੀਤਾ ਔਰ ਅਕਸਰ ਗਾਹੇ ਬਗਾਹੇ ਹਰੀਦਵਾਰ ਵੀ ਜਾਂਦੇ ਸਨ ਇੱਕ ਦਿਨ ਗੰਗਾ ਦੇ ਇਸ਼ਨਾਨ ਕਰਕੇ ઠણਦੇ ਦਿਨ ਸਨ ਰੇਤ ਦੇ ਚ ਬੈਠੇ ਚਰਨਾ ਨੂੰ ਪਸਾਰ ਕੇ ਪੈਰ ਪਸਾਰ ਕੇ ਇੱਕ ਪੰਦਾ ਜੋ ilm-e-nujum ਦੇ ਚ ماہر ਸੀ ਜੋਤਸ਼ੀ ਸੀ ਲੰਘਿਆ ਓਦੀ ਨਿਗਾਹ ਪਸਰੇ ਹੋਏ ਚਰਨਾ ਤੇ ਪੈ ਗਈ ਔਰ ਉਸਨੇ ਮੱਥਾ ਟੇਕਿਆ ધਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਰੋਕਿਆ ਆਖਿਆ ਬ੍ਰਾਹਮਣ ਦੇਵਤਾ ਮੈਂ ਤੇ ਖੱਤਰੀ ਹਾਂ ਤੂੰ ਬ੍ਰਾਹਮਣ ਹੈ। ਕੁੱਲ ਕਰਕੇ ਜਾਤ ਕਰਕੇ ਤੂੰ ਉੱਚਾ ਹੈ। ਮੈਨੂੰ ਕਮ ਮੱਥਾ ਢੇਕੇ। ਤਾਂ ਬ੍ਰਾਹਮਣ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ। ਇਹ ਪਦਮ ਤੇ ਕਿਸੇ ਬ੍ਰह्मज्ञानी ਦੇ ਚਰਨਾਂ ਦੇ ਛੋਂਦਾ ਹੈ। ਇਹ ਪਦਮ ਤੇ ਕਿਸੇ ਪੌਂਚੀ ਹੋਈ ਰੂਹ ਦੇ ਚਰਨਾਂ ਛੋਂਦਾ ਹੈ। ਤੁਹਾਡੇ ਕਦਮਾਂ ਵਿੱਚ ਪਦਮ। ਤਾਂ ਗੁਰੂ ਅਮਰਦਾਸ ਜੀ ਮਹਾਰਾਜ बड़ी रूहानी मुस्कुराहट चह लगे ब्राह्मण देवता मैं तो एक यात्री हाँ बिल्कुल यात्री वो ब्राह्मण कह लगा महाराज ये बीज अजे अंकुरित नहीं होएगा होया ये वाला है और जदों ये बीज अंकुरित हो मैनु भावना नहीं मैं थोड़े चरना चाहागा मैं थोड़े दर्शन करने लिये फिर आव ਰਬਦੀ ਨੇਤ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪੁੱਤਰੀ ਬੀਬੀ ਅਮਰੋ ਆਪ ਦੇ ਭਤੀਜੇ ਨੂੰ ਵਿਆਹੀ ਗਈ ਇਸਤਰੀ ਕੇ ਨਾਲ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੱਚੀ ਆਪ ਜੀ ਦੀ ਨੂੰ ਬਣੀ ਇੱਕ ਦਿਨ ਬੀਬੀ ਅਮਰੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਚਰਤੀ ਨੂੰ ਰੜਕਦੇ ਹੋਇਆ ਆਲਾਪ ਰਹੀ ਸੀ ਪੜ ਰਹੀ ਸੀ ਬੜੇ ਮਧੁਰ ਢੰਗ ਦੇ ਵਿੱਚ ਬੜੇ ਮਧੁਰ ਵੇਖ ਦੇ ਵਿੱਚ ਬਿਰਧ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਪੁੱਛ ਲਿਆ beta ਇਹ ਕਿਸ ਦੇ ਬਚਨ ਪੜ ਰਹੀ ਹੈ ਇਹ ਕਿਸ ਦੀ ਬਾਣੀ ਪੜ ਰਹੀ ਹੈ ਬਹੁਤ ਖਿੱਚ ਪਾਈ ਹੈ ਇਸ ਨੇ ਮੈਨੂੰ ਤਾਂ ਨੋ ਰਾਣੀ ਕਹਿਣ ਲੱਗੀ ਬਾਬਾ ਇਹ ਬਾਣੀ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਹੈ ਦੂਸਰੇ ਗੁਰਨਾਣਕ ਔਰ ਉਹ ਮੇਰੇ ਪਿਤਾ ਨੇ ਰਿਸ਼ਤੇ ਵਿੱਚ ਮੇਰੇ ਪਿਤਾ ਨੇ ਹੈ ਤੁਹਾਡੇ ਪਿਤਾ ਨੇ ਨਾਮ ਜ਼ਰੂਰ ਸੁਣਿਆ ਸੀ ਔਰ ਵਿਆਹ ਦੇ ਸਮੇਂ ਚ ਕੁੜਮਾ ਚਾਰੀਆਂ ਦਾ ਜੈਸੇ ਮਿਲਾਪ ਹੁੰਦਾ ਹੈ ਇਹ ਵੀ ਜ਼ਰੂਰ ਹੋਇਆ ਲੇਕਿਨ ਖਿੱਚ ਤੇ ਆਖਿਰ ਸ਼ਬਦ ਤੋਂ ਪੈਂਦੀ ਹੈ ਅਗਰ ਕਾਲੀਆਂ ਘਟਾਵਾਂ ਸੂਰਜ ਦੇ ਅੱਗੋਂ ਵੀ ਆ ਜਾਣ ਤੇ ਇੱਕ ਦਫਾ ਪ੍ਰithvi ਤੇ ਅੰਧਕਾਰ ਹੋ ਜਾਂਦਾ ਹੈ ਇਹ ਗੱਲ ਵੱਖਰਾ ਹੈ ਕਿ ਸੂਰਜ ਦੇ ਚ ਹਨੇਰਾ ਨਹੀਂ ਸੂਰਜ ਵਿੱਚ ਅੰਧਕਾਰ ਨਹੀਂ ਪਰ ਸੂਰਜ ਦਾ ਚਾਨਣਾ ਸੂਰਜ ਦਾ ਪ੍ਰਕਾਸ਼ ਸਹੀ ਮੈਨੇਜ ਧਰਤੀ ਤੇ ਪਹੁੰਚ ਸਕੇ ਕਾਲੀਆਂ ਘਟਾਵਾਂ ਰੋਕ ਤੇ ਖੜੀ ਕਰ ਦਿੰਦੀਆਂ ਨੇ। ਤੋਂ ਕੁੜਮਾਚਾਰੀ ਰਿਸ਼ਤੇਦਾਰੀ ਸ਼ਰੀਕਾਚਾਰੀ ਔਰ ਸਮਾਜਿਕ ਰਿਸ਼ਤੇ ਸੰਸਾਰ ਦੀਆਂ ਪਰੰਪਰਾਵਾਂ ਇਤਨੀਆਂ ਨਿੱਕੀਆਂ ਵੱਡੀਆਂ ਬਦਲੀਆਂ ਸਨ ਜਿਨ੍ਹਾਂ ਦੇ ਚੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਝਾਕਣ ਦਾ ਮੌਕਾ ਹੀ ਨਾ ਮਿਲਿਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਵਕਤ ਦੇ ਉਹ ਰੋਹਾਨੀ ਸੂਰਜ ਨੇ ਜੋ ਚਾਰੋਂ ਪਾਸੇ ਚਾਨਣਾ ਵੰਡ ਰਹੇ ਨੇ ਪਰ ਅੱਜ ਜਦ ਉਸ ਸੂਰਜ ਦੀ ਇੱਕ ਕਿਰਨ ਕੰਨਾਂ ਦੇ ਚ ਪਈ ਸ਼ਬਦ ਤੇ ਆਖਰ ਕੰਨਾਂ ਚ ਹੀ ਪਏਗਾ। ਔਰ ਸੁਣਿਆ ਆਪਣੀ ਨੂ ਰਾਣੀ ਤੋਂ ਤਾਂ ਦਰਸ਼ਨਾ ਲਈ ਚੱਲ ਪਏ। ਸ਼੍ਰੀਕ ਦੇ ਤੇ ਕੁੜਮਾ ਚਾਰੀਏ। ਔਰ ਫਿਰ ਆਪ ਪੁੱਤਰ ਵਾਲੇ ਨੇ बैठे वाले ने जद के गुरु अंगदेव जी महाराज पुत्री वाले आखिर भारतीय परंपरा ਦੇ ਮੁਤਾਬਕ ਲੜਕੀ ਵਾਲੇ ਅਕਸਰ ਆਪਣੇ ਆਪ ਨੂੰ ਨਿਰਮਾਣਤਾ ਦੇ ਵਿੱਚ ਰੱਖਦੇ ਨੇ ਗਰੀਬੀ ਚ ਰੱਖਦੇ ਨੇ ਔਰ ਹਮੇਸ਼ਾ ਲੜਕੇ ਵਾਲੇ ਸਵੈ ਅਪਮਾਨ ਦੇ ਨਾਲ ਆਉਂਦੇ ਨੇ ਮਾਣ ਤਾਣ ਦੇ ਰਾਹ ਲਾਂਦੇ ਨੇ ਪਰ ਅੱਜ ਕੁਝ ਰੂਹਾਨੀ ਦੁਨੀਆ ਦੀ ਝਲਕ ਨੇ ਉਲਟੀ ਗੰਗਾ ਚਲਾ ਦਿੱਤੀ ਅੱਜ ਲੜਕੇ ਵਾਲਿਆਂ ਦਾ ਸਰਪ੍ਰਸਤ ਮੁਖੀ ਬਿਰਦ ਬਾਬਾ ਅਮਰਦਾਸ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਚਲੇ ਰਿਸ਼ਤੇ ਚ ਕੁੜਮਾ ਚਾਰੀ ਹੈ ਖੰਡੂਰ ਸਾਹ ਵਾਕੇ ਜਦ دیدار ਕੀਤੇ ਭਰੀ ਸੰਗਤ ਦੇ ਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮੁਖਾਰ ਬਿੰਦੋਂ ਜਦ ਅੰਮ੍ਰਿਤਮਈ ਬਚਨ ਸੁਣੇ ਤੇ ਜਿਸ ਢੰਗ ਨਾਲ ਕਹਿੰਦੇ ਨੇ ਸਿਰੇ ਝੁਕਦਾ ਹੈ ਝੁਕਾਇਆ ਨਹੀਂ ਜਾਂਦਾ ਸੁਭਾਵਕ ਹੀ ਝੁਕ ਗਿਆ ਕਦਮਾਂ ਤੇ ਡਿੱਗ ਪਿਆ ਡੰਡਾਉਤ ਕੀਤੀ ਤੇ ਹੱਥ ਜੋੜ ਕੇ ਬੇਨਤੀ ਕੀਤੀ ਗੁਰਦੇਵ ਇਸ ਕੁੜਮਾਚਾਰੀ ਦੇ ਰਿਸ਼ਤੇ ਨੂੰ ਮੈਂ ਇੱਕ ਪਾਸੇ ਕਰਦਾ ਮੈਂ ਅਜ ਤੋਂ ਆਪ ਦਾ ਸੇਵਕ ਆਪ ਦਾ ਸਿੱਖ ਔਰ ਹੋ ਆ ਗਈ ਆਪਨੇ ਮੈਨੂੰ ਕਬੂਲ ਕੀਤਾ ਹੈ ਸੇਵਕ ਦੇ ਰੂਪ ਵਿੱਚ ਤਾਂ ਜ਼ਰੂਰ ਕੋਈ ਸੇਵਾ ਵੀ ਬਖਸ਼ੋ ਮੈਂ ਸੇਵਾ ਵੀ ਕਰਾਂ ਹੁਣ ਇੱਕ ਤੇ ਬਿਰਧ ਸਰੀਰ ਗਲਵਨ 70 ਤੋਂ ਉੱਚੀ ਟੱਪੀ ਹੋਈ ਅਵਸਥਾ ਬਿਰਧ ਸਰੀਰ ਪਰ ਉਤਸ਼ਾਹ ਬੜਾ ਹੈ ਉਮੰਗ ਵੜ ਗਈ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਹਾਂ ਕਰ ਦਿੱਤੀ ਠੀਕ ਹੈ ਸੇਵਕ ਦੇ ਰੂਪ ਤੇ ਤੁਸੀਂ ਕਬੂਲ ਸਾਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾ ਦਿੱਤਾ ਕਰੋ ਰੋਜ਼ ਦੀ ਸੇਵਾ ਹੁਣ ਵਿਆਸਾ ਅੱਧੀ ਰਾਤ ਨੂੰ ਉੱਠਦੇ ਨੇ ਸਿਰ ਤੇ ਗਾਗਰ ਰੱਖਦੇ ਨੇ ਔਰ ਆਪ ਜਾਣਦੇ ਨੇ ਪਹਿਲੇ ਸਵੈਮ ਇਸ਼ਨਾਨ ਕਰਦੇ ਨੇ ਫਿਰ ਗਾਗਰ ਨੂੰ ਬਿਆਸਾ ਦੇ ਜਲ ਨਾਲ ਭਰ ਕੇ ਸਿਰ ਤੇ ਰੱਖਦੇ ਨੇ ਇਹ ਭਰੀ ਹੋਈ ਗਾਗਰ ਜਦ ਚੁੱਕ ਕੇ ਬਿਰਦ ਬਾਬਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮਾਰਗ ਤੇ ਚੱਲਦਾ ਹੈ ਤੇ ਇੰਜ ਜਾਪਦਾ ਜਿਵੇਂ ਤ੍ਰਿਲੋਕੀ ਦਾ ਭਾਰ ਇਸ ਬਿਰਦ ਬਾਬੇ ਨੇ ਚੁੱਕਿਆ ਹੈ ਜਿਵੇਂ ਸਮੂਹ ਸੰਸਾਰ ਦੀ ਜ਼ਿੰਮੇਵਾਰੀ ਇਸ ਬਾਬੇ ਨੇ ਚੁੱਕੀ ਹੋਈ ਹੈ ਬਾਦ ਦੇ ਚ ਵਾਕਈ ਆਪ ਦੇ ਕਿਰਦਾਰ ਰਾਹੀਂ ਆਪ ਦੇ ਪ੍ਰਚਾਰ ਰਾਹੀਂ ਇਹ ਸਭ ਕੁਝ ਪ੍ਰਗਟ ਵੀ ਹੋਇਆ। ਇਹ ਸੇਵਾ ਆਪਨੇ ਕੋਈ ਇੱਕ ਦਿਨ ਨਹੀਂ ਕੀਤੀ। ਇੱਕ ਮਹੀਨਾ ਨਹੀਂ ਕੀਤੀ। ਇੱਕ ਸਾਲ ਨਹੀਂ ਬਲਕਿ 12 ਸਾਲ ਕੀਤੀ। ਰੋਜ਼ ਅੱਧੀ ਰਾਤ ਨੂੰ ਉੱਠਣਾ ਹੈ। ਵਿਆਸਾ ਤੇ ਪਹੁੰਚਣਾ ਹੈ। ਅੰਮ੍ਰਿਤ ਵੇਲੇ ਹੁੰਦੇ ਹੁੰਦੇ ਤੱਕ ਜਲ ਭਰ ਕੇ ਲੈਣਾ ਹੈ। ਔਰ ਗਾਲਬਨ ਕਿਨ ਕੋਦਾ ਪੈਂਦਾ ਹੈ। 6 ਕਿਲੋਮੀਟਰ ਦਾ ਇਹ ਰਸਤਾ ਹੈ ਜੋ ਆਪ ਰੋਜ਼ ਤੈਅ ਕਰਦੇ ਨੇ ਜਾਣਾ ਤੇ ਆਣਾ ਅੱਜ ਕਿਦਰੇ ਐਸਾ ਹੋਇਆ ਜਦ ਜਾਣ ਲੱਗੇ ਅੱਧੀ ਰਾਤ ਦਾ ਵਕਤ ਰਾਤ ਹਨੇਰੀ ਸੀ ਆਪ ਇੱਕ ਜੁਲਾਹੇ ਦੀ ਖੱਡੀ ਦੇ ਚ ਗਿਰ ਗਏ ਆਵਾਜ਼ ਆਈ ਖੜਾਹ ਕਾਈ ਤਾਂ ਜੁਲਾਹੇ ਨੇ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ ਦੇਖ ਬਾਹਰ ਕੋਈ ਹੈ ਖੱਡੀ ਦੇ ਖੜਦੇ ਚ ਕੋਈ ਗਿਰਿਆ ਤਾਂ ਜੁਲਾਹੀ ਕਹਿਣ ਲੱਗੀ ਅੱਧੀ ਰਾਤ ਨੂੰ ਉਹੀ ਅਮਰੋ ਨੇ ਥਾਵਾ ਹੋਏਗਾ ਉਸ ਤੋਂ ਇਲਾਵਾ ਹੋਰ ਕੋਣ ਹੋਵੇਗਾ ਅੱਧੀ ਰਾਤ ਨੂੰ ਉਹੀ ਉੱਟਦਾ ਹੈ ਉਸੇ ਦੇ ਸਿਰ ਤੇ ਗਾਗਰ ਆਉਂਦੀ ਹੈ ਕੋਈ ਭਟਕਦਾ ਹੋਇਆ ਗਿਰ ਗਿਆ ਹੋਵੇਗਾ ਉਹੀ ਅਮਰੋ ਨੇ ਥਾਵਾ ਬੁਥੇਰਿਆਂ ਨੂੰ ਇਹ ਸੋਚਣ ਦਾ ਮੌਕਾ ਮਿਲ ਗਿਆ ਕਿ ਬਿਰਧ ਸਰੀਰ ਹੈ ਸ਼ਾਇਦ ਪੁੱਤਰ ਨਹੀਂ ਰੱਖਦੇ ਭਤੀਜੇ ਨਹੀਂ ਰੱਖਦੇ ਤਾਂ ਹੀ ਤੇ ਸ਼ਰੀਕਾਂ ਦੇ ਘਰ ਆ ਕੇ ਟਿਕੇ ਨੇ ਔਰ ਸਿਰਫ ਟਿਕੇ ਹੀ ਨਹੀਂ ਤਾਂ ਹੀ ਤੇ ਬਿਆਸਾ ਤੋਂ ਗਾਗਰ ਜਲਦੀ ਭਰ ਕੇ ਲੈਂਦੇ ਨੇ ਦਿਨ ਨੂੰ ਲਕਣਾ ਫਾੜਦੇ ਨੇ ੱੱਪੜ ਛਾੜਦੇ ਨੇ ਲੰਗਰ ਬਣਾਉਣ ਦੀ ਸੇਵਾ ਕਰਦੇ ਨੇ ਇਨੋ ਕ੍ਰੀ ਕਰਦੇ ਨੇ ਇਹ ਗੁਲਾਮੀ ਕਰਦੇ ਨੇ ਇਹਨਾਂ ਦਾ ਕੋਈ ਥਾਂ ਨਹੀਂ ਪਰਚਲਤ ਹੋ ਗਈ ਗੱਲ ਖੰਡੋਰ ਵਿੱਚ ਅਮਰੂ ਨਿ ਥਾਵਾਂ ਅਮਰੂ ਨਿ ਥਾਵਾਂ ਅਮਰੂ ਨਿ ਥਾਵਾਂ ਇਹ ਬਚਨ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ 'ਚ ਪਹੁੰਚੇ ਔਰ ਆਪ ਦੇ ਕੰਨਾਂ ਨੇ ਸੁਣ ਕੇ हैरानगी जताई है अमरू जैसे अमरदास जी आए कोल बिठाया सिर ते हाथ रख के कह लगे गुरु अमरदास दी था गुरु अमरदास निमाणिया दे मान गुरु अमरदास निटियां ओट गुरु अमरदास ਨੇ ਆਸਰਿਆਂ ਦੇ ਆਸਰੇ ਇੰਜ ਲਗਾਤਾਰ ਵਰਦੇ ਹੀ ਗਏ ਵਰਦੇ ਹੀ ਗਏ ਔਰ ਇਹ ਵਾਕਈ ਸਪਸ਼ਟ ਹੋਇਆ ਕਿ ਗੁਰੂ ਅਮਰਦਾਸ ਨਿਥਾਵਿਆਂ ਦੀ ਥਾਂ ਬਣੇ ਨਿਮਾਣਿਆਂ ਦੇ ਮਾਣ ਬਣੇ ਨਿਆਸਰਿਆਂ ਦੇ ਆਸਰੇ ਬਣੇ ਨਿਓਟਿਆਂ ਦੀ ਓਟ ਬਣੇ ਆਪਨੇ ਗੁਰਗੱਦੀ ਤੇ ਬੈਠਦਿਆਂ ਹੀ ਸਿੱਖ ਜਗਤ ਦਾ ਪਹਿਲਾ ਕੇਂਦਰੀ ਤੀਰਥ ਆਬਾਦ ਕੀਤਾ ਬਣਾਇਆ ਗੋਵਿੰਦਵਾਲ ਉੱਥੇ बावਲੀ ਤਿਆਰ ਕੀਤੀ ਇਹ ਸਿੱਖ ਜਗਤ ਦਾ ਪਹਿਲਾ ਦੀਰਥ ਹੈ ਉਸ ਦੀਆਂ 84 ਪੌੜੀਆਂ ਰੱਖੀਆਂ ਇਸ਼ਨਾਨ ਦੀ ਮਹਾਨਤਾ ਦ시 ਔਰ ਉੱਥੇ ਆਪਨੇ ਲੰਗਰ ਦੀ ਜਿਹੜੀ ਪਰੰਪਰਾ ਤੋਰੀ ਉਸ ਦੇ ਚ ਵਰਨ ਵੰਡ ਖਤਮ ਕਰ ਦਿੱਤੀ ਆਖਿਆ ਮੈਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ ਔਰ ਕਿਸੇ ਵਰਨ ਵੰਡ ਨੂੰ ਵੀ ਨਹੀਂ ਮੰਨਦਾ 80% ਇਸ ਦੇਸ਼ ਦੀ ਆਬਾਦੀ ਜੋ शूद्र ਕਹੀ ਜਾਂਦੀ ਸੀ ਇਸ ਦੇ ਸਾਰੇ ਕਿਰਤੀ ਬੰਦੇ ਆ ਜਾਂਦੇ ਸਨ ਲੋਹਾਰ ਦਰਖਾਨ ਧੋਬੀ ਜੁਲਾਹੇ ਚਮਾਰ ਮਾਮਾਰ ਕੁਮਾਰ ਇਹ ਸਾਰੇ ਲੋਕ ਕਿਰਤੀ शूद्र કહે ਜਾਂਦੇ ਸਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਬੂਏ ਇਹਨਾਂ ਸਾਰਿਆਂ ਲਈ ਖੋਲ ਦਿੱਤੇ ਅੱਜ ਤੱਕ ਧਰਮ ਮੰਦਰਾਂ ਦੇ ਔਰ ਵਿਦਿਆਲਿਆਂ ਦੇ ਦਰਵਾਜ਼ੇ ਜੋ ਇਹਨਾਂ ਲਈ ਬੰਦ ਸਨ ਖੋਲ ਦਿੱਤੇ ਔਰ ਆਖਿਆ ਇਕੱਠੇ ਬੈਠ ਕੇ ਕਿ ਕੋਈ ਪੰਗਰ ਦੇਚ ਲੰਗਰ ਛਕੋ ਰਾਣਾ ਰੰਗ ਬਰਾਬਰੀ ਕਰ ਦਿੱਤੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇ ਕਲਾਮ ਦਾ ਗੁਰੂ ਨਾਨਕ ਦੀ ਜੋਤ ਦਾ ਆਗਾਮ ਪ੍ਰਸਾਰ ਕਰ ਰਹੇ ਨੇ ਕਹਿੰਦੇ ਨੇ ਦਰਸ਼ਨਾਂ ਦੀ ਲੋ ਅਕਬਰ ਦੇ ਅੰਦਰ ਵੀ ਪੈਦਾ ਹੋਈ ਉਸ ਜ਼ਮਾਨੇ ਦਾ ਮੁਗਲ ਸਮਰਾਟ ਮੁਗਲ ਆਜ਼ਮ ਅਕਬਰ ਜੋ ਅਕਸਰ ਮਨ ਦੇ ਸਾਧੂ ਫਕੀਰਾਂ ਦੀ ਸੰਗਤ ਦੀ ਤਲਬ ਰੱਖਦਾ ਸੀ ਇੱਛਾ ਵੀ ਰੱਖਦਾ ਸੀ ਔਰ ਇਹ ਇੱਛਾ ਕਿਸੇ ਘਾਟ ਦੇ ਕਾਰਨ ਕਰਕੇ ਪੈਦਾ ਹੋਈ ਘਾਟੇ ਸੀ ਅਦਕੜ ਜਈ ਉਮਰ ਹੋ ਗਈ ਘਰ ਦੇ ਸੰਤਾਨ ਨਹੀਂ ਸੀ ਤਾਂ ਕਿਸੇ ਨੇ ਕਿਹਾ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰ ਤੋਂ ਏਵਰ ਪ੍ਰਾਪਤ ਕਰੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੱਖ ਸੰਗਤ ਨੂੰ ਹੁਕਮ ਕੀਤਾ ਹੋਇਆ ਸੀ ਪਹਿਲੇ ਪੰਗਤ ਪਾਛੇ ਸੰਗਤ ਜੋ ਪੰਗਤ ਵਿੱਚ ਬੈਠ ਕੇ ਪਹਿਲੇ ਲੰਗਰ ਪ੍ਰਸ਼ਾਦ ਛਕਣ ਨੂੰ ਤਿਆਰ ਨਹੀਂ ਉਹਨੂੰ ਸੰਗਤ ਵਿੱਚ ਬੈਠ ਕੇ ਰੋਹਾਨੀ ਪ੍ਰਸ਼ਾਦ ਨਹੀਂ ਮਿਲੇਗਾ। ਕੀ ਆਪਨੇ ਇਸ ਵਾਸਤੇ ਕੀਤਾ ਕਿ ਵਰਨਵੰਡ ਤੇ ਜਾਤ ਪਾਤ ਦੀ ਪ੍ਰਥਾ ਨੂੰ ਖਤਮ ਕਰਨਾ ਸੀ। ਪਰ ਅੱਜ ਪਹੁੰਚ ਗਿਆ ਮੁਗਲ-ਏ-ਆਜ਼ਮ ਅਕਬਰ ਤੇ ਜਦ ਚੋਬਦਾਰ ਭਜੇ ਹੋਇਆ ਗਿਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਭਗਤ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮੌਲਏ ਆਜ਼ਮ ਅਕਬਰ ਆਇਆ ਹੈ ਤੇ ਸਤਗੁਰਾਂ ਦੇ ਮੁਖਾਰ ਬਿਨ ਤੋਂ ਉਹੀ ਬਚਨ ਨਿਕਲੇ ਪਹਿਲੇ ਪੰਗਤ ਪਾਛੇ ਸੰਗਤ ਪਹਿਲੇ ਪੰਗਤ ਪਾਛੇ ਸੰਗਤ ਚੋਬਦਾਰ ਇਸ਼ਾਰਾ ਸਮਝ ਗਏ ਉਹ ਮੁਗਲ ਆਜ਼ਮ ਨੂੰ ਕਹਿਣ ਲਗਾ ਪਹਿਲੇ ਆਪ ਨੂੰ ਪੰਗਤ ਦੇ ਚ ਬੈਠ ਕੇ ਲੰਗਰ ਛਕਣਾ ਪਏਗਾ ਫਿਰ ਧਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਹੋਣਗੇ ਫਿਰ ਸੰਗਤ ਦੇ ਚ ਪ੍ਰਭੂ ਦੀ ਬਾਣੀ ਔਰ ਈਸ਼ਵਰੀ ਉਪਦੇਸ਼ ਸੁਣਨ ਦਾ ਮੌਕਾ ਮਿਲੇਗਾ ਬੈਠ ਗਏ ਪੰਗਤ ਦੇ ਅਕਬਰ ਪਰ ਲੰਗਰ ਦਾ ਜੋ ਅੱਜ ਪ੍ਰਸ਼ਾਦ ਛਕਿਆ ਇਸ ਪ੍ਰਸ਼ਾਦ ਦੇ ਚੋਂ ਹੀ ਰੂਹਾਨੀ ਸੁਗੰਧ ਦੀ ਪ੍ਰਾਪਤੀ ਹੋਈ ਸਵਾਦ ਨੂੰ ਲੈ ਕੇ ਬਿਸਮਾਦ ਹੋਇਆ ਅਕਬਰ ਆਨੰਦ ਵਿੱਚ ਐਸਾ ਸਵਾਦ ਦਾਲ ਵਿੱਚ ਐਸਾ ਸਵਾਦ हैरान होके सेवादारों तो पुछता है तो सेवादार ने बादशाह सलामत रबी प्रसाद रबी रहमत रबी चिंतन इस भोजन नाल जुड़े हुए है इस वास्ते प्रसाद है बख्शिश है रहमत है यह प्रभु प्रभुद अकाल पुरख द ईश्वर का है इस, दा है, दा है, दा है। इस तो बाद दर्शन नसीब होए मथा टेके है ਔਰ ਅਕਬਰ ਨੇ ਬੇਨਤੀ ਕੀਤੀ ਮੈਂ 100 ਪਿੰਡ ਜਾਗੀਰ ਦੇ ਵਿੱਚ ਆਪ ਜੀ ਨੂੰ ਦੇਣਾ ਤਾਂ ਕਿ ਇਹ ਲੰਗਰ ਆਪ ਦਾ ਖੁਸ਼ ਅਸਲੂਬੀ ਨਾਲ ਚੱਲ ਸਕੇ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲਗੇ ਇਹ ਤਸਾਂ ਨਾਹਾਂ ਦੀ ਕਿਰਤ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਲੰਗਰ ਚੱਲਦਾ ਹੈ ਸ਼ਹਿਨਸ਼ਾਹੀ ਖਜ਼ਾਨੇ ਚ ਨਹੀਂ ਚਲਾਇਆ ਜਾ ਸਕਦਾ ਅਸੀਂ ਇਹ ਮਰਿਆਦਾ ਬਣਾਈ ਹੈ ਕਿ ਹਕੂਮਤ ਦੇ ਖਜ਼ਾਨੇ ਤੋਂ ਲੰਗਰ ਨਹੀਂ ਚਲੇਗਾ ਤੇ ਲੰਗਰ ਚਲੇਗਾ ਕਿਰਤੀ ਲੋਕਾਂ ਦੀ ਕਿਰਤ ਦਾ ਜੋ ਦਸਵੰਦ ਦਸਵਾਂ ਹਿੱਸਾ ਹੈ ਉਸ ਤੋਂ ਚਲੇਗਾ ਤਾਂ ਕਿ ਲੰਗਰ ਦਾ ਸਵਾਦ ਬਣਿਆ ਰਹੇ ਰਸ ਬਣਿਆ ਰਹੇ ਆਪਨੇ ਸਖਤੀ ਨਾਲ ਦਸਵੰਦ ਦੀ ਮਰਿਆਦਾ ਨੂੰ ਵੀ ਲਾਗਤ ਕੀਤਾ ਭਈ ਉਹੀ ਸਿੱਖ ਹੈ ਜੋ ਆਪਣੀ ਕਿਰਤ ਦਾ ਦਸਵਾਂ ਹਿੱਸਾ ਦਾਨ ਦੇ ਰੂਪ ਵਿੱਚ अर्पण ਕਰਦਾ ਹੈ ਗੁਰੂ ਨੂੰ ਯਾ ਲੋੜਵੰਤਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਐਸਾ ਲਿਖਿਆ ਕਿ ਜੋ ਬਾਬੇ ਕੇ ਧਾਮ ਨਾ ਦੇਹੈਂ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਰੱਬ ਦੇ ਨਾਮ ਦਾ ਦਸਵਾ ਹਿੱਸਾ ਨਹੀਂ ਕੱਢਦਾ ਕੋਈ ਨਾ ਕੋਈ ਐਸਾ ਦੂਤ ਆਉਂਦਾ ਹੈ ਉਹਦੇ ਨਾਲ ਉਸਦਾ ਸਭ ਕੁਝ ਹੀ ਚਲਾ ਜਾਂਦਾ ਹੈ ਐ ਬੰਦੇ ਨੌ ਹਿੱਸੇ ਤੂੰ ਰੱਖ ਲੈ ਦਸਵਾ ਗੁਰੂ ਦਾ ਹੈ ਧਰਮ ਦਾ ਹੈ ईश्वर है उंज धन के भागी चार हैं धर्म चोर निरप आग अगर धर्म का हिस्सा नहीं दिता गया तो चोर ले जाएगा अगन भेट हो जाएगा या राजगर्दी दे जिर असर हो जाएगा खैर गुरु अमरदास जी महाराज ने इस डंग दी, लंगर दी अगम्मी परंपरा तोरी ਸਾਰੋਂ ਪਾਸੇ ਆਪ ਦਾ ਜੈ ਜੈਕਾਰ ਹੋਇਆ। ਧਨਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸੈਬਜ਼ਾਦ ਦਾਤੋ ਜੀ ਦਸੋ ਜੀ। ਕਹਿੰਦੇ ਨੇ ਇਹ ਜਸ ਉਹ ਨਹੀਂ ਸਹਾਰ ਸਕੇ। ਜਿਵੇਂ ਵਕਤੀ ਤੌਰ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਰੋਸ ਹੋਇਆ ਸੀ ਕਿ ਸਾਡੇ ਪਿਤਾ ਦੀ ਗੱਦੀ ਲੈਣਾ ਜੀ ਲੈ ਗਏ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਗੱਦੀ ਵਿਰਾਜਮਾਨ ਹੋਣ ਤੇ ਦਾਤੂ ਜੀ ਨੂੰ ਤੇ ਦਾਸੋ ਜੀ ਨੂੰ ਵੀ ਬੜਾ ਰੋਸ ਚੜਿਆ ਅਜ ਸ਼ਰੀਕਾਂ ਦੇ ਭੜਕਾਏ ਹੋਏ ਔਰ ਸ਼ਰੀਕਾਂ ਨੇ ਕੰਨ ਭਰੇ ਦੇਖੋ ਜਾਤ ਪਾਤ ਦੀ ਪਰੰਪਰਾ ਹੀ ਤੋੜ ਦਿੱਤੀ ਗੁਰੂ ਅਮਰਦਾਸ ਜੀ ਨੇ ਵਰਣ-ਵੰਣ ਦੀ ਪਰੰਪਰਾ ਹੀ ਤੋੜ ਦਿੱਤੀ ਔਰ ਇਹ ਸਿਰਫ ਦਾਤੂ ਹੀ ਨਹੀਂ ਮਰਵਾਹਾ ਇਹ ਤੇ ਅਕਬਰ ਦੇ ਦਰਬਾਰ ਦੇ ਵਿੱਚ ਫਰਿਆਦ ਵੀ ਲੈ ਕੇ ਚਲਾ ਗਿਆ ਸੀ ਕਿ ਭਾਰਤ ਦੀ ਜੋ ਪ੍ਰਾਣੀ ਸੰਸਕ੍ਰਿਤੀ ਹੈ ਖੱਤਰੀ ਬ੍ਰਾਹਮਣ ਸ਼ੂਦਰ ਵੈਸ ਇਹ ਚਾਰ ਵਰਨਾ ਦੀ ਮਨੋਤ ਇਹ ਗੁਰੂ ਅਮਰਦਾਸ ਨੇ ਤੋੜ ਦਿੱਤੀ। ਔਰ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ ਉਪਦੇਸ਼ ਵੀ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ ਗਵਾਰ ਹੈ ਉਹ ਜੋ ਜਾਤ ਅਬਮਾਨੀ ਹੈ ਵਰਨ ਅਬਮਾਨੀ ਹੈ ਆਪ ਦਾ ਉਪਦੇਸ਼ ਕਿ ਜਨਮ ਤੋਂ ਕੋਈ ਬ੍ਰਾਹਮਣ ਨਹੀਂ ਜਨਮ ਤੋਂ ਕੋਈ ਸ਼ੂਦਰ ਨਹੀਂ ਜੀਵਨ ਤੋਂ ਸ਼ੂਦਰ ਹੋਵੇਗਾ ਜੀਵਨ ਤੋਂ ਬ੍ਰਾਹਮਣ ਹੋਵੇਗਾ ਦਾਤੂ ਜੀ ਨੇ ਇੱਕਦਮ ਸੰਗਤ ਦੇ ਚਾਕੇ ਸਤਗੁਰudev ਜੀ ਮਹਾਰਾਜ ਸਿੰਘਾਸਣ ਤੇ ਬੈਠੇ ਸਨ ਸੀਨੇ ਦੇ ਚ ਖਿੱਚ ਕੇ ਲਤ ਮਾਰੀ ਬਿਰਧ ਸਰੀਰ 84 ਸਾਲ ਦਾ ਸਿੰਘਾਸਣ ਤੋਂ ਥੱਲੇ ਗਿਰੇ ਇੱਕਦਮ ਆਪਣੇ ਆਪ ਨੂੰ ਸੰਭਾਲਿਆ ਤੇ ਸੰਭਾਲਦੇ ਆਂ ਸਾਰ ਆਪ ਨੇ ਦਾਤੂ ਦੇ ਕਦਮ ਪਕੜ ਲਏ ਚਰਨ ਪਕੜ ਲਏ ਔਰ ਜੋ ਬੇਨਤੀ ਕੀਤੀ ਸਿੱਖ ਜਗਤ ਦੇ ਮਹਾਨ ਇਤਿਹਾਸਕਾਰ ਕਵੀ ਤੇ ਬ੍ਰਹਮਨਿਸ਼ਟ ਚੋੜਾਮਣੀ ਭਾਈ ਸੰਤੋਖ ਸਿੰਘ ਜੀ ਨੇ ਇੰਜ ਲਿਖੇ ਨੇ एक तो सेवा करत रहे हो दुतीय बैते बिरद भय हों या ते शरीर कठोरा तुमरे चरण मृदर ए दातु जी एक मेरी उम्र वडेरी है चौरासी साल दा हो गया जिस करके मेरी हड्डियां सख्त हो गई ਚਮੜੀ ਸਖਤ ਹੋ ਗਈ ਮਾਸ ਸਖਤ ਹੋ ਗਿਆ ਉਮਰ ਦੇ ਵੱਡੇ ਹੋਣ ਨਾਲ ਸਰੀਰ ਕਠੋਰ ਹੋ ਗਿਆ ਤੇ ਦੂਸਰਾ ਦਾਤੋ ਜੀ ਮੈਂ ਅੱਧੀ ਰਾਤ ਨੂੰ ਉੱਠ ਕੇ ਬਿਆਸਾ ਤੋਂ ਜਲ ਭਰਨ ਦੀ ਸੇਵਾ ਕਰਦਾ ਰਿਆਂ 12 ਵਾਰ ਇਹ ਲੱਕੜ ਫੜਨੇ ਤੱਪੜ ਝਾੜਨੇ ਔਰ ਲੰਗਰ ਵੰਡਣਾ ਇਸ ਤਰ੍ਹਾਂ ਦੀ ਕਰੜੀ ਸੇਵਾ ਕਰਕੇ ਔਰ ਵਡੇਰੀ ਉਮਰ ਕਰਕੇ मेरा शरीर करड़ा हो गया मेरिया हड्डियां ने एक तो सेवा करत रहे हो दुतीय बहते बिरद भय हो या अदक शरीर कठोरा तुमरे चरण ने थोरा तो मेरा शरीर बड़ा करड़ा हो गया थोड़े चरण बड़े कोमल ने तुसी मेनु खिच के लत मारी है। ਕਿਦਰੀਏ ਤੁਹਾਡੇ ਚਰਨਾਂ ਨੂੰ ਮੋਚ ਤੇ ਨਹੀਂ ਆਈ ਇੰਜ ਹੱਥ ਜੋੜ ਕੇ ਖੜੇ ਨੇ ਦਾਤੂ ਦਾ ਅਹੰਕਾਰ ਤੇ ਕ੍ਰੋਧ ਪਾਣੀ ਪਾਣੀ ਹੋ ਗਿਆ ਉਹ ਰਾਖਣ ਲਗਾ ਇਹ ਹੀ ਨਿਰਮਾਣਤਾ ਇਹ ਹੀ ਗਰੀਬੀ ਦਰਸ ਇਸੇ ਕਰਕੇ ਤੁਸੀਂ ਸਾਡਾ ਘਰ ਲੁੱਟ ਕੇ ਲੈ ਗਏ ਸਾਡੀ ਗੱਦੀ ਲੈ ਗਏ ਸਾਡੀ ਵਿਰਾਸਤ ਤੁਸੀਂ ਲੈ ਗਏ ਪਰ ਇਹ ਬਚਨ ਵੀ ਬੜੇ ਖੁਸ਼ੀ ਨਾਲ ਗੁਰੂ ਅਮਰਦਾਸ ਜੀ ਮਹਾਰਾਜ ਹੱਥ ਜੋੜ ਕੇ ਸੁਣਦੇ ਰਹੇ ਜਿੱਥੇ ਆਪਨੇ ਵਰਨਵੰਡ ਜਾਤ ਦੀ ਪ੍ਰਥਾ ਨੂੰ ਖਤਮ ਕੀਤਾ ਉੱਥੇ ਇੱਕ ਤੀਸਰੀ ਲਾਨਤ ਛਾ ਗਈ ਸੀ ਦੇਸ਼ ਦੇਚ ਪੜ ਦੇਦੀ ਔਰਤ ਨੂੰ ਲੰਬਾ ਘੁੰਡ ਕਢਾਣਾ ਜਾਂ ਬਰਕਾ ਦੇਚ ਰੱਖਣਾ ਕੁਝ ਇਸਲਾਮੀ ਤਹਿਜ਼ੀਬ ਦਾ ਅਸਰ ਤੇ ਕੁਝ ਮਨੁੱਖ ਦੀ ਪਰਬਲ ਵਾਸ਼ਨਾ ਕਰਕੇ ਇਸਤਰੀ ਜਗਤ ਦਾ ਆਪਣਾ ਇੱਕ ਸੰਕੋਚ ਲੰਬਿਆ ਘੁੰਡ ਔਰ ਬੁਰਕਾ ਆਲਮੇ ਵਜੂਦ ਦੇ ਚਾਇਆ ਗੁਰੂ ਅਮਰਦਾਸ ਜੀ ਮਹਾਰਾਜ ਇਸ ਦੀ ਮੁਖਾਲਫਤ ਕਰਦੇ ਨੇ ਔਰ ਆਪਨੇ ਹੁਕਮ ਕਰ ਦਿੱਤਾ ਕਿ ਸੰਗਤ ਦੇ ਚ ਕੋਈ ਵੀ ਬੀਬੀ ਪਰਦਾ ਕਰਕੇ ਨਾ ਆਵੇ ਬੁਰਕੇ ਦੇ ਚ ਨਾ ਆਵੇ ਕੁੰਡ ਕੱਢ ਕੇ ਨਾ ਆਵੇ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਦੇ ਰਾਜੇ ਦੀ ਪਹਾੜੀ ਰਾਜਿਆਂ ਦੀ ਇੱਕ ਰਾਣੀ ਕਿਧਰੇ ਬਹੁਤ ਲੰਮਾ ਘੁੰਡ ਕਢ ਕੇ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਆਈ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ ਇਹ ਕੌਣ ਝੱਲੀ ਆਈ ਝੱਲੀ ਹੋ ਗਈ ਸੀ। ਔਰ ਫਿਰ ਜਦ ਸ਼ਰੀਕਾਂ ਨੇ ਰਾਜੇ ਨੇ ਬੇਨਤੀ ਕੀਤੀ ਮਹਾਰਾਜ ਇਹ ਝੱਲੀ ਹੋ ਗਈ ਇਹ ਤੇ ਠੀਕ ਨਹੀਂ ਹੋਇਆ। ਤੋਂ ਪਾਤਸ਼ਾਹ ਕਹਿਣ ਲੱਗੇ ਕੋਈ ਨੀ ਕੋਂਡੇ ਕੋ ਪਾਸੇ ਕਰਕੇ ਲੰਗਰ ਦੇ पांडे मांजे ठीक हो जाएगी और वाकई वो ठीक हो गई ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਕੋਈ ਵੀ ਬੀਬੀ ਕੁੰਡ ਕਰਕੇ ਨਹੀਂ ਆਉਂਦੀ ਸੀ ਬੁਰਕੇ ਦੇ ਜੋ ਹੈ ਨਹੀਂ ਆਉਂਦੀ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬੁਰਕੇ ਦੀ ਮੁਖਾਲਫਤ ਕਰਦੀਏ ਪਰਦੇ ਦੀ ਮੁਖਾਲਫਤ ਕਰਦੀਏ ਰੋ ਰੋਰੀ ਬਹੂਰੀਆ ਗੂੰਗਟ ਜਿਨ ਕਾੜੇ ਅੰਤ ਕੀ ਬਾਾਰ ਲਹੇ ਗੀਨਾ ਆਂਡੇ ਐ ਬਹੁ ਐ ਦੇਵੀ ਕੁੰਡ ਕਿਉਂ ਕੱਢ ਰਹੀ ਹੈ ਸੰਗਤ ਵਿੱਚ ਬੈਠ ਕੁੰਡ ਨੂੰ ਇੱਕ ਪਾਸੇ ਕਰਕੇ ਹਾਂ ਅਗਰ ਘੁੰਡ ਕੱਢਣਾ ਹੀ ਹੈ ਵਾਕਈ ਪਰਦਾ ਕਰਨਾ ਹੀ ਹੈ ਤੋ ਘੁੰਡ ਤੇ ਇਹ ਹੁੰਦਾ ਹੈ ਘੂੰਗਟ ਤੇਰੋ ਤੋ ਉਪਰ ਸਾਚੇ ਹਰ ਗੁਣ ਗਾਏ ਕੁਦੇ ਅਰਨਾਚੇ ਘੁੰਡ ਤੇ ਹੁੰਦਾ ਹੈ ਸ਼ਰਮੋ ਹਿਆ ਦਾ ਘੁੰਡ ਤੇ ਹੁੰਦਾ ਹੈ ਮਾਸੂਮੀਅਤ ਦਾ ਸਚਾਈ ਦਾ ਅਗਰ ਇਹੀ ਨਹੀਂ ਤਾਂ ਕਪੜੇ ਦਾ ਘੁੰਡ ਕਪੜੇ ਦਾ ਬੁਰਕਾ ਇੱਜ਼ਤ ਨਹੀਂ ਬਚਾ ਸਕੇਗਾ ਸ਼ਰਮ ਹਇਆ ਤੇ ਸਚਾਈ ਇੱਕ ਐਸਾ ਪੜਦਾ ਹੈ ਕਿ ਮਨੁੱਖ ਲਈ ਉਹੀ ਲਾਭਕਾਰੀ ਹੁੰਦਾ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿੱਥੇ ਸਮਾਜ ਦਾ ਸੁਧਾਰ ਕੀਤਾ ਧਾਰਮਿਕ ਜਗਤ ਦੇ ਚ ਆਏ ਹੋਏ ਪਖੰਡ ਨੂੰ ਜੋ ਹੈ ਇੱਕ ਪਾਸੇ ਕੀਤਾ ਔਰ ਇਸ ਤਰੀਕੇ ਦੇ ਨਾਲ ਸਾਰੀ ਮਾਨਵਤਾ ਦੇ ਲਈ ਇੱਕੋ ਰਸਤਾ ਇੱਕ ਦਾ ਪੁਜਾਰੀ ਇੱਕ ਦਾ ਸੰਦੇਸ਼ ਇੱਕ ਦਾ ਉਪਦੇਸ਼ ਦਿੱਤਾ ਦਿਨ ਰਾਤ ਆਪ ਜੋਤ ਜਗਾਈ ਬੈਠੇ ਰਹੇ ਗੋਵਿੰਦਵਾਲ ਦੇ ਵਿੱਚ ਦੂਰ ਦੂਰ ਤੋਂ ਯਾਤਰੀ ਆਂਦੇ ਰਹੇ ਸੰਗਤਾਂ ਆਂਦੀਆਂ ਰਹੀਆਂ ਆਪ ਦੇ ਦਰਸ਼ਨਾਂ ਦਾ ਲਾਭ ਉਠਾ ਕੇ ਆਪ ਤੋਂ ਰੋਹਾਨੀ ਲਾਭ ਪ੍ਰਾਪਤ ਕਰਦੀਆਂ ਰਹੀਆਂ ਭੱਟਾ ਨੇ ਆਪ ਦੀ ਉਪਮਾ ਦੇ ਵਿੱਚ ਜੋ ਪਾਵਨ ਪਵਿੱਤਰ ਇੱਕ ਸਈਆ ਉਚਾਰਨ ਕੀਤਾ ਹੈ ਓਏ ਕਿ ਸੂਰਜ ਦੀਆਂ ਕਿਰਨਾਂ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਸਾਗਰ ਦੀਆਂ ਲਹਿਰਾਂ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਬਸੰਤ ਰੂਪਤ ਦੇਚ ਬਸੰਤੀ ਫੁੱਲ ਜੋ ਖਿੜਦੇ ਨੇ ਉਹ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਜਿਵੇਂ ਸ਼ਿਵਜੀ ਦਾ ਲੰਬਾ ਗਹਿਰਾ ਧਿਆਨ ਨਹੀਂ ਨਾਪਿਆ ਜਾ ਸਕਦਾ ਇਸੇ ਤਰੀਕੇ ਨਾਲ ਹੇ ਗੁਰੂ ਅਮਰਦਾਸ ਜੀ ਤੁਹਾਡੇ ਗੁਣ ਨਹੀਂ ਨਾਪੇ ਜਾ ਸਕਦੇ ਤੁਹਾਡੀ ਮਹਿਮਾ ਨਹੀਂ ਨਾਪੀ ਜਾ ਸਕਦੀ ਗਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਨੰਤ ਨਾ ਆਵੇ ਰਵ ਸਸ ਕਿਰਣ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤਗੁਰ ਕੇ ਕਵ ਜਨ ਭਲ ਉਨੇ ਜੋ ਗਾਵੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਾਵੇ ਬੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਾ